ਕਿ ਸਰੀਰਕ ਤੌਰ ਤੇ ਸੇਵਾ ਇੱਕ ਬਹੁਤ ਉੱਤਮ ਕਰਮ ਹੈ। ਜੇ ਸਰੀਰਕ ਤੌਰ ਤੇ ਸੇਵਾ ਨਾਲ ਅੰਦਰ ਵਾਲੀ ਤਰੱਕੀ ਨਹੀਂ ਹੁੰਦੀ ਪਈ, ਤੇ ਫਿਰ ਜ਼ਰੂਰ ਗੁਰੂ ਤੋਂ ਪੁੱਛਣਾ ਚਾਹੀਦਾ, ਮਾਲਕ, ਬਾਹਰ ਦੇ ਕਰਮ ਤਾਂ ਇੰਨੇ ਸਾਲ ਦੇ ਕਰ ਰਹੇ ਹਾਂ, ਅੰਦਰ ਕਿਉਂ ਨਹੀਂ ਤਬਦੀਲ ਹੁੰਦਾ? ਸਤਿਗੁਰੂ ਗੁਰੂ ਅੰਗਦ ਸਾਹਿਬ ਦੇ ਚਰਨਾਂ 'ਚ ਉਹਨਾਂ ਨੇ ਸੇਵਾ ਕੀਤੀ। ਫਿਰ ਆਪ ਦੇਖੋ, ਧੰਨ ਗੁਰੂ ਅਮਰਦਾਸ ਗੁਰਤਾ ਗੱਦੀ ਤੇ ਬਿਰਾਜਮਾਨ ਹੁੰਦੇ ਤੇ ਸੇਵਾ ਦੇ ਬੜੇ ਸ਼ਬਦ ਉਹਨਾਂ ਕਹੇ। ਜਿਵੇਂ ਅਸੀਂ ਉਹਨਾਂ ਦਾ ਬਚਨ ਪੜ੍ਹਦੇ ਹਾਂ, ਸਤਿਗੁਰ ਕੀ ਸੇਵਾ ਸਫਲ ਕੈ, ਜੇ ਕੋ ਕਰੈ ਚਿਤ ਲਾਏ। ਮਹਾਰਾਜ ਜੀ ਨੇ ਕਿਹਾ, ਜੇ ਕੋਈ ਚਿੱਤ ਲਾ ਕੇ ਕਰੇ। ਹੁਣ ਇਹਦੀ ਵੀ ਵਿਆਖਿਆ ਹੋਣੀ ਚਾਹੀਦੀ, ਚਿੱਤ ਲਾਏ ਦਾ ਮਤਲਬ ਕੀ? ਜੇ ਕੋ ਕਰੈ ਚਿਤ ਲਾਏ, ਮਨ ਚਿੰਦਿਆ ਫਲ ਪਾਵਣਾ, ਹਉਮੈ ਵਿੱਚੋਂ ਜਾਏ। ਇਹ ਵੀ ਬਚਨ ਹੁੰਦਾ ਹੈ ਕਿ ਸਤਿਗੁਰੂ ਕੀ ਸੇਵਾ ਸਫਲ ਕੈ, ਜੇ ਕੋ ਕਰੈ ਚਿਤ ਲਾਏ, ਨਾਮ ਪਦਾਰਥ ਪਾਈਐ। ਇਹ ਵੀ ਮਹਾਰਾਜ ਕਹਿੰਦੇ ਕਿ ਜਿਹੜਾ ਚਿੱਤ ਲਾ ਕੇ ਸੇਵਾ ਕਰਦਾ, ਉਹਨੂੰ ਨਾਮ ਪਦਾਰਥ ਮਿਲਦਾ। ਹੁਣ ਇੱਕ ਹੈ ਕਿ ਸੇਵਾ, ਦੂਜਾ ਹੈ ਚਿੱਤ ਲਾਉਣਾ। ਜੇ ਕੋ ਕਰੈ ਚਿਤ ਲਾਏ। ਉੱਥੇ ਇੱਕ ਬੱਚੇ ਨੇ, ਨੌਜਵਾਨ ਨੇ ਕਿਹਾ ਵੀ ਸਾਨੂੰ ਇਹ ਪੁੱਛਿਆ ਗਿਆ ਸਕੂਲ 'ਚ ਕਿ ਤੁਸੀਂ ਸਰੀਰਕ ਤੌਰ ਤੇ ਸਿੱਖ ਸੇਵਾ ਕਰਦੇ ਹੋ, ਤੇ ਨਾਲ ਅਸੀਂ ਇਹ ਤੁਕ ਕਹਿੰਦੇ ਨੇ ਦੇਵਨਾਗਰੀ 'ਚ ਲਿਖੀ ਸੀ, ਚਿੱਤ ਲਾਏ ਦੇ ਅਰਥ ਕੀ? ਉਹ ਸਾਨੂੰ ਪੁੱਛਦੇ ਸਨ ਕਿ ਝਾੜੂ ਵਿੱਚ ਚਿੱਤ ਲਾ ਕੇ, ਕੀ ਬਰਤਨਾਂ ਵਿੱਚ ਚਿੱਤ ਲਾ ਕੇ? ਤੇ ਮੈਂ ਉੱਥੇ ਇੱਕ ਬੇਨਤੀ ਕੀਤੀ ਸੀ, ਸਤਿਗੁਰੂ ਦਾ ਸ਼ਬਦ ਜਿੰਨੀ ਕੁ ਸਮਝ ਪਈ, ਮੈਂ ਕਿਹਾ ਸਤਿਗੁਰੂ ਜੀ ਨੇ ਬਾਣੀ 'ਚ ਕਿਹਾ ਕਿ ਸਰੀਰਕ ਤੌਰ ਤੇ ਕਰਮ ਕਰ ਸੇਵਾ ਦਾ ਤੇ ਚਿੰਤਨ ਦੇ ਤੌਰ ਤੇ ਰੱਬ ਨਾਲ ਜੁੜਿਆ ਹੋ। ਚਿੱਤ ਲਾਏ ਦਾ ਮਤਲਬ। ਤੇ ਅਗਲਾ ਸਵਾਲ ਸੀ ਕਿ ਸਰੀਰਕ ਕਰਮ ਕਰਦਾ ਹੋਇਆ ਚਿੱਤ ਲੱਗਾ ਰਹਿੰਦਾ ਹੈ? ਕੰਮ ਆਪਾਂ ਸਰੀਰਕ ਤੌਰ ਤੇ ਕਰ ਰਹੇ ਹਾਂ ਸੇਵਾ ਦਾ, ਤੇ ਚਿੱਤ ਲੱਗਾ ਰਿਹਾ? ਹਾਂ, ਮਹਾਰਾਜ ਜੀ ਨੇ ਕਿਹਾ ਬਿਲਕੁਲ। ਤੇ ਉਹ ਸ਼ਬਦ ਕੇਵਲ ਮੈਂ ਪੜ੍ਹ ਦਿਆਂਗਾ, ਅਰਥ ਤੇ ਤੁਹਾਨੂੰ ਸਭ ਨੂੰ ਆਉਂਦੇ ਨੇ ਤਕਰੀਬਨ ਬਾਣੀ ਪੜ੍ਹਨ ਵਾਲਿਆਂ ਨੂੰ, ਕਿਉਂਕਿ ਸ਼ਬਦ ਬੜੀ ਵਾਰੀ ਕਥਾਵਾਚਕ ਗੁਰਮੁਖ ਕੀ ਵਿਆਖਿਆਕਾਰ ਕਹਿੰਦੇ, ਰਾਮਕਲੀ ਰਾਗ ਦਾ ਸ਼ਬਦ ਹੈ। ਤੇ ਪੰਜ ਪ੍ਰਮਾਣ, ਜਿਹਦੇ ਵਿੱਚ ਚਿੱਤ ਕਿਸੇ ਪਾਸੇ ਲੱਗਾ ਤੇ ਕਰਮ ਕੋਈ ਹੋਰ ਹੈ। ਜੇ ਬੱਚਾ ਪਤੰਗ ਉਡਾਉਂਦਾ ਹੈ, ਉਹ ਕਰਮ ਕਰਕੇ ਆਪਣੇ ਸਾਥੀਆਂ ਨਾਲ ਗੱਲਾਂ ਕਰਦਾ ਹੈ, ਪਰ ਚਿੱਤ ਕਰਕੇ ਉਹ ਪਤੰਗ ਦੀ ਡੋਰ ਨਾਲ ਜੁੜਿਆ ਹੋਇਆ। ਦੋ ਚੀਜ਼ਾਂ ਇੱਕ ਵੇਲੇ ਹੋ ਰਹੀਆਂ, ਸਾਥੀਆਂ ਨਾਲ ਗੱਲਾਂ ਕਰਦਾ ਹੈ, ਪਰ ਚਿੱਤ ਪਤੰਗ ਦੀ ਡੋਰੀ ਵਿੱਚ ਹੈ। ਸੁਨਾਰ ਵੀਰ ਸੋਨਾ ਗਹਿਣਾ ਘੜ ਰਿਹਾ ਹੱਥਾਂ ਨਾਲ, ਗੱਲਾਂ ਗ੍ਰਾਹਕ ਨਾਲ ਕਰਦਾ ਹੈ, ਪਰ ਚਿੱਤ ਉਸ ਗਹਿਣੇ ਤੇ ਵੀ ਕਿਤੇ ਜ਼ਿਆਦਾ ਠੋਕਰ ਵੱਜ ਕੇ ਟੁੱਟ ਨਾ ਜਾਏ।
ਬੀਬੀਆਂ ਨੇ ਭਾਂਡੇ ਦੋ ਸਿਰ ਤੇ ਰੱਖੇ ਨੇ ਖੂਹ ਤੋਂ ਭਰ ਕੇ ਪਾਣੀ ਦੇ, ਪਰ ਸੱਚ ਇਹ ਵੇ ਕਿ ਉਹ ਗੱਲਾਂ ਆਪਸ 'ਚ ਕਰਦੀਆਂ ਨੇ, ਪਰ ਚਿੱਤ ਉਹਨਾਂ ਦਾ ਉੱਤੇ ਚੁੱਕੀ ਗਾਗਰ ਤੇ ਭਾਂਡੇ ਵਾਲੇ ਕਿਤੇ ਥੱਲੇ ਧਰਤੀ ਤੇ ਨਾ ਡਿੱਗ ਪਵੇ। ਇੱਕ ਗਾਂ ਮੰਨ ਲਓ 5 ਕੋਹ ਬਾਹਰ ਚੁਗਦੀ ਪਈ ਹੈ, ਪਰ ਚਿੱਤ ਉਹਦਾ ਵੱਛੇ ਵਿੱਚ ਹੈ। ਇੱਕ ਮਾਂ ਅੰਦਰ ਬਾਹਰ ਕੰਮ ਕਰਦੀ ਏ, ਪਰ ਚਿੱਤ ਉਹਦਾ ਆਪਣੇ ਬੱਚੇ ਵਿੱਚ ਜਿਹੜਾ ਪੰਘੂੜੇ ਵਿੱਚ ਪਿਆ ਹੈ। ਜਿਵੇਂ ਮਾਂ ਕੰਮ ਕਰੇ ਤੇ ਚਿੱਤ ਬੱਚੇ ਵਿੱਚ ਰਹਿ ਜਾਂਦਾ ਹੈ, ਗਾਂ ਚੁਗੇ ਤੇ ਚਿੱਤ ਵੱਛੇ ਵਿੱਚ ਰਹਿ ਜਾਂਦਾ ਹੈ। ਜੇ ਸਿਰ ਤੇ ਗਾਗਰ ਚੁੱਕੀ ਹੋਵੇ ਤੇ ਚਿੱਤ ਗਾਗਰ ਵਿੱਚ ਰਹਿੰਦਾ ਗੱਲਾਂ ਕਰਦਿਆਂ। ਜੇ ਸੋਨਾ ਗਰਾਕ ਆਵੇ ਤੇ ਸੁਨਾਰ ਘੜੇ ਸੋਨਾ, ਗਾਹਕਾਂ ਨਾਲ ਗੱਲਾਂ ਕਰੇ, ਪਰ ਚਿੱਤ ਸੋਨੇ 'ਚ ਰਹਿੰਦਾ ਹੈ। ਇਸੇ ਤਰ੍ਹਾਂ ਗੁਰੂ ਨਾਨਕ ਸਾਹਿਬ ਦਾ ਸਿੱਖ ਹੱਥ ਨਾਲ ਸੇਵਾ ਕਰਦਾ ਹੈ, ਚਿੱਤ ਕਰਤਾਰ ਵੱਲ ਰੱਖਦਾ ਹੈ ਤੇ ਹੱਥ ਆਪਣਾ ਉਹ ਗੁਰੂ ਦੀ ਕਾਰ ਵੱਲ ਰੱਖਦਾ। ਮੇਰੀ ਬੇਨਤੀ ਹੈ ਕਿ ਸੇਵਾ ਕਰਦਿਆਂ ਚਿੱਤ ਕਿਉਂ ਨਾ ਉਸ ਪਾਸੇ ਜੁੜ ਜਾਏ, ਤੇ ਜਿਸ ਦਿਨ ਚਿੱਤ ਕਰਕੇ ਜੁੜਾਂਗੇ ਗੁਰਮੁਖੋ, ਉਸ ਦਿਨ ਕਰਮ ਕਾਂਡ ਨਹੀਂ ਹੋ ਜਾਏਗਾ, ਉਸ ਦਿਨ ਕੀਤੀ ਹੋਈ ਸੇਵਾ ਗੁਰੂ ਦਰ ਤੇ ਪ੍ਰਵਾਨ ਹੋ ਜਾਏ। ਤਾਂ ਹੀ ਸਤਿਗੁਰੂ ਨੇ ਬਾਣੀ 'ਚ ਕਿਹਾ ਕਿ ਆਨੀ ਲੈ ਕਾਗਦ ਕਾਕੀ ਲੈ ਗੂਡੀ, ਆਕਾਸ਼ ਮੱਧੇ ਭਰਲੀਅਲੇ, ਪੰਚ ਜਨਾਂ ਸਿਉ ਬਾਤ ਬਤਉਆ, ਚੀਤ ਸੋ ਡੋਰੀ ਰਾਖੀਅਲੇ। ਮਨ ਰਾਮ ਨਾਮਾ ਬੇਧੀਅਲੇ, ਜੈਸੇ ਕਨਕ ਕਲਾ ਚਿਤ ਮਾਂਡੀਅਲੇ। ਮਹਾਰਾਜ ਜੀ ਨੇ ਕਿਹਾ ਕਿ ਆਨੀ ਲੈ ਕੁੰਭ, ਭਰਾਈ ਲੈ ਊਦਕ, ਰਾਜਕੁਮਾਰ ਪੁਰੰਦਰੀਏ, ਹਸਤ ਵਿਨੋਦ ਵਿਚਾਰ ਕਰਤੀ ਹੈ, ਚੀਤ ਸੋ ਗਾਗਰ ਰਾਖੀਅਲੇ। ਮੰਦਰ ਏਕ ਦੁਆਰ ਦਸ ਜਾ ਕੈ, ਗਊ ਚਰਾਵਨ ਛਾਡੀਅਲੇ, 5 ਕੋਸ ਪਰ ਗਊ ਚਰਾਵਤ, ਚੀਤ ਸੋ ਬਛਰਾ ਰਾਖੀਅਲੇ। ਕਹਿਤ ਨਾਮਦੇਉ ਸੁਣੋ ਤਰਲੋਚਨ, ਬਾਲਕ ਪਾਲਨ ਪੋਢੀਅਲੇ, ਅੰਤਰ ਬਾਹਰ ਕਾਜ ਬਿਰੋਧੀ, ਚੀਤ ਸੋ ਬਾਰਕ ਰਾਖੀਅਲੇ। ਮਹਾਰਾਜ ਕਹਿੰਦੇ, ਸਤਿਗੁਰ ਕੀ ਸੇਵਾ ਸਫਲ ਕੈ, ਜੇ ਕੋ ਕਰੈ ਚਿਤ ਲਾ, ਚਿੱਤ ਲਾ ਕੇ ਸੇਵਾ ਕਰੇ। ਮਹਾਰਾਜ ਕਹਿੰਦੇ, ਮਨ ਚਿੰਦਿਆਂ ਫਲ ਪਾਵਣਾ। ਗੁਰੂ ਅਮਰਦਾਸ ਕਹਿੰਦੇ ਨੇ, ਜਿਹੜਾ ਚਿੱਤ ਲਾ ਕੇ ਸੇਵਾ ਕਰੇਗਾ, ਮਨ ਚਿੰਦੇ ਫਲ ਮਿਲਣਗੇ। ਮਨ ਚਿੰਦਿਆ ਫਲ ਪਾਵਣਾ, ਹਉਮੈ ਵਿੱਚੋਂ ਜਾਏ। ਪ੍ਰਕਰਨ ਵਿੱਚ ਰਹਾਂ, ਮੈਂ ਅਜੇ ਸਬਜੈਕਟ ਪੂਰਾ ਨਹੀਂ ਕੀਤਾ, ਥੋੜ੍ਹੀ ਜਿਹੀ ਇਕਾਗਰਤਾ ਬਖਸ਼ਿਓ। ਉਹਨੇ ਦੁਨੀਆ ਤੋੜੇ ਬੰਧਨਾ, ਅੰਨ ਪਾਣੀ ਥੋੜਾ ਖਾਇਆ, ਤੂੰ ਬਖਸ਼ੀਸ਼ੀ ਅਗਲਾ। ਅਗਲਾ ਦਾ ਅਰਥ ਹੈ ਬਹੁਤ ਜ਼ਿਆਦਾ। ਜਿਹਨੂੰ ਸੇਵਾ ਕਰਕੇ ਇਹ ਤਰੱਕੀ ਮਿਲ ਗਈ, ਘੱਟ ਬੋਲਣ ਲੱਗ ਪਿਆ, ਘੱਟ ਖਾਣ ਲੱਗ ਪਿਆ, ਉਹਦੀ ਨੀਂਦ ਘਟ ਗਈ, ਦੁਨੀਆਦਾਰਾਂ ਵਾਲੇ ਕਰਮ ਘਟਾ ਕੇ ਕੇਵਲ ਬੰਦਗੀ ਵੱਲ ਜੁੜ ਗਿਆ। ਮਹਾਰਾਜ ਕਹਿੰਦੇ ਨੇ, ਉੱਤੇ ਬਖਸ਼ਿਸ਼ਾਂ ਦੀ ਰਹਿਮਤ ਬਾਰਿਸ਼ ਹੋਈ। ਤੂੰ ਬਖਸ਼ੀਸ਼ੀ ਅਗਲਾ ਨਿਤ ਦੇਵੈ ਚੜ੍ਹੈ ਸਵਾਇਆ, ਵਡਿਆਈ ਵੱਡਾ ਪਾਇਆ। ਬਾਬਾ ਅਮਰਦਾਸ ਜੀ ਨੇ 12 ਸਾਲ ਨਿਰੰਤਰ ਗਾਗਰ ਢੋਈ ਹੈ। ਭਾਵਾਂ ਕਿ ਇਹਨਾਂ 12 ਸਾਲਾਂ ਵਿੱਚ ਬਹੁਤ ਕੁਝ ਐਸਾ ਵਾਪਰਿਆ, ਮੈਂ ਇੱਕ ਸਵਈਆ ਆਪ ਜੀ ਨੂੰ ਜ਼ਰੂਰ ਪੜ੍ਹ ਕੇ ਸੁਣਾਉਣਾ ਚਾਹਾਂਗਾ। ਇਹਨਾਂ 12 ਸਾਲ ਦੀ ਕੀਤੀ ਹੋਈ ਸੇਵਾ ਵਿੱਚ ਬਾਬਾ ਅਮਰਦਾਸ ਦੀ ਅੰਦਰ ਦੀ ਸੁਰਤ ਕਿੱਥੇ ਜਾ ਪਹੁੰਚੀ, ਕਿੱਥੇ ਜਾ ਕਿਸ ਮੁਕਾਮ ਤੇ ਸੇਵਾ ਕਰਦਿਆਂ ਪਹੁੰਚ ਗਏ ਬਾਬਾ ਅਮਰਦਾਸ ਮਹਾਰਾਜ। ਉਹਨਾਂ ਬਾਰੇ ਭੱਟ ਸਾਹਿਬ ਕਹਿੰਦੇ ਨੇ, ਸੱਚ ਇਹ ਵੇ, ਪਹਿਲਾਂ ਦੇਵ ਪੂਜਾ ਵੀ ਕਰਦਾ ਰਿਹਾ ਪਰਿਵਾਰ, ਤੀਰਥ ਇਸ਼ਨਾਨ ਵੀ ਕਰਦੇ ਰਹੇ ਬਾਬਾ ਅਮਰਦਾਸ, ਪਰ ਜਿਸ ਦਿਨ ਗਾਗਰ ਚੁੱਕੀ, ਮੁਖ ਚ ਨਾਮ ਆ ਗਿਆ, ਉਸ ਬਾਣੀ ਦੀ ਇੰਨੀ ਕਿਰਪਾ ਹੋਈ ਕਿ ਉਹਨਾਂ ਦੇ ਚਿੱਤ ਵਿੱਚ ਇੱਕ ਓੰਕਾਰ ਤੋਂ ਬਿਨਾਂ ਦੂਜਾ ਕੋਈ ਆਉਂਦਾ ਹੀ। ਭੱਟ ਸਾਹਿਬ ਦਾ ਸਵਈਆ ਹੈ, ਤੈਂ ਪੜਿਓ ਇੱਕ, ਮਨ ਧਰਿਓ ਇੱਕ, ਆਤਮਿਕ ਤਰੱਕੀ। ਤੁਸੀਂ ਇੱਕ ਦੀ ਪੜ੍ਹਾਈ ਕੀਤੀ ਤੇ ਮਨ ਵਿੱਚ ਇੱਕ ਨੂੰ ਵਸਾਇਆ। ਤੈਂ ਦਾ ਅਰਥ ਹੈ ਧੰਨ ਗੁਰੂ ਅਮਰਦਾਸ ਜੀ, ਤੈਂ ਪੜਿਓ ਇੱਕ, ਮਨ ਧਰਿਓ ਇੱਕ, ਕਰ ਇੱਕ ਪਛਾਣਿਓ। ਜਾਣ ਪਹਿਚਾਣ ਕੇਵਲ ਇੱਕ ਨਾਲ, ਦੂਜਾ ਕਿਸੇ ਨੂੰ ਦੇਖੀ। ਤੈਂ ਪੜਿਓ ਇੱਕ, ਮਨ ਧਰਿਓ ਇੱਕ, ਕਰ ਇੱਕ ਪਛਾਣਿਓ, ਨੈਣ ਬੈਣ ਮੋਹਿ ਇੱਕ ਇੱਕ। ਨੇਤਰਾਂ ਵਿੱਚ, ਬਚਨਾਂ ਵਿੱਚ ਤੇ ਮੁਖ ਵਿੱਚ ਕੇਵਲ।